ਮੈਂ ਅੱਜ ਸਵੇਰੇ ਦਾ ਮੌਸਮ ਤਾਂ ਵਧੀਆ ਸੀਗਾ, ਪਰ ਹੁਣ ਧੁੱਪ ਹੋ ਗਈ ਹੈ ਨਾ, ਗਰਮੈਸ਼ ਬਹੁਤ ਹੋ ਗਈ
तोहर वीडियो बनबै के चाही है।
ਹੈ।
ये छौड़ा काल्हि हो ना मुड़ी घास के।
ਇਹ ਕਹਿੰਦਾ ਮੇਰੀ ਬੁੜੀ ਨਾ ਪਛਾਣ ਲੇ ਵੀ ਉਹ ਪੰਜਾਬ ਦੇ ਵਿੱਚ ਆ ਕੇ ਉਰੇ ਮਜ਼ਦੂਰੀ ਦਾ ਕੰਮ ਕਰਦਾ। ਉੱਥੇ ਤਾਂ ਸਾਲਾ ਕਹਿ ਕੇ ਆਇਆ ਹੋਊਗਾ ਵੀ ਮੈਂ ਉੱਥੇ ਪਤਾ ਨਹੀਂ ਨੌਕਰੀ ਲੱਗਿਆ ਹੋਇਆ ਸਰਕਾਰੀ। ਹੈਂ, ਸਰਕਾਰੀ ਨੌਕਰੀ ਹੈ ਇਹ, ਪੰਦਰਾਂ ਹਜ਼ਾਰ ਰੁਪਏ ਮਹੀਨਾ ਕਿ ਨਹੀਂ? ਪੰਦਰਾਂ ਹਜ਼ਾਰ ਰੁਪਏ ਮਹੀਨਾ ਹੈ, ਸਰਕਾਰੀ ਨੌਕਰੀ ਹੋਈ, ਹੋਰ ਕੀ, ਪਰਮਾਨੈਂਟ ਲੱਗਿਆ ਹੋਇਆ, ਹੋਰ ਕੀ। ਆ ਵੀ ਇਹ ਨਵਾਂ ਮੁੰਡਾ ਪੰਜਾਬ ਆਇਆ ਵੀ। ਮਿਹਨਤ ਆ ਬੰਦੇ ਕਰਦੇ ਨੇ, ਲੈਂਦੇ ਨੇ ਵਧੀਆ ਚਾਰ ਸੌ ਰੁਪਈਏ, ਹਜ਼ਾਰ ਇੱਟ ਸਿੱਟਦੇ ਨੇ, ਕੰਮ ਬਹੁਤ ਕਰਦੇ ਨੇ। ਇੱਕ ਘੰਟੇ 'ਚ ਮਾਰਦੇ ਨੇ ਚੱਕ ਕੇ ਹਜ਼ਾਰ ਇੱਟ ਤਾਂ। ਤਿੰਨ ਘੰਟਿਆਂ ਦੇ ਵਿੱਚ ਤਿੰਨ ਚਾਰ ਹਜ਼ਾਰ ਇੱਟ ਚੱਕ ਕੇ ਸਿੱਟਤੀ। ਤਿੰਨ ਘੰਟਿਆਂ 'ਚ ਚਾਰ ਹਜ਼ਾਰ ਇੱਟ ਸਿੱਟਤੀ, ਦੇਖ ਲੈ। ਚੌਕਮ ਚੌਕੀ ਸੋਲਾਂ ਸੋਲਾਂ ਸੌ ਰੁਪਇਆ ਬਣਾ ਗਏ ਅਗਲੇ। ਹੁਣ ਆਰਾਮ ਕਰਨਗੇ ਘਰੇ ਜਾ ਕੇ। ਹਾਂ, ਗਰਮੀ ਹੋ ਗਈ ਬਹੁਤ ਯਾਰ। ਚੱਲ ਚੱਲ ਮੁੰਡਿਆ, ਖਿੱਚ ਕੇ ਰੱਖੋ ਕੰਮ।